ਬਾਬਾ ਬਘੇਲ ਸਿੰਘ ਝਬਾਲੀਆ, ਆਓ ਜਿਨ੍ਹਾਂ ਦਿੱਲੀ ਜਿੱਤੀ ਸੀ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ। ਜਦੋਂ ਇਹਨਾਂ ਨੇ ਦਿੱਲੀ ਜਿੱਤੀ ਨਾ, ਤੇ ਦਿੱਲੀ ਜਿੱਤ ਕੇ ਵਾਪਸ ਆਉਣ ਲੱਗੇ ਤੇ ਹਿੰਦੁਸਤਾਨ ਦੇ ਬਾਦਸ਼ਾਹ ਨੇ ਸੁਣਾ ਘੱਲਿਆ ਬਾਬੇ ਬਘੇਲ ਸਿੰਘ ਹੁਣਾਂ ਨੂੰ, ਸਰਦਾਰੋ ਤੁਸੀਂ ਦਿੱਲੀ ਆਏ, ਦਿੱਲੀ ਜਿੱਤ ਲਈ, ਪਰ ਮੇਰੇ ਮੱਥੇ ਹੀ ਨਹੀਂ ਲੱਗੇ। ਮੇਰਾ ਜੀ ਕਰਦਾ ਮੈਨੂੰ ਜਾਣ ਲੱਗਿਆ ਇੱਕ ਵਾਰੀ ਮਿਲ ਕੇ ਜਾਓ, ਇੱਥੋਂ ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲ ਜਾਣਾ ਜੀ। ਬਾਦਸ਼ਾਹ ਸਿੱਖਾਂ ਸਰਦਾਰਾਂ ਨੂੰ ਕਹਿੰਦਾ, ਸਿੱਖੋ ਇੱਕ ਵਾਰੀ ਮੈਨੂੰ ਮਿਲ ਕੇ ਜਾਓ, ਮੇਰੇ ਮੱਥੇ ਲਾ ਕੇ ਜਾਓ। ਤੇ ਬਾਬੇ ਬਘੇਲ ਸਿੰਘ ਨੇ ਜਵਾਬ ਪਤਾ ਕੀ ਦਿੱਤਾ? ਕਹਿੰਦਾ ਬਾਦਸ਼ਾਹ ਤੇਰੀ ਸਾਡੀ ਬਹੁਤੀ ਬਣਨੀ ਨਹੀਂ। ਕਹਿੰਦਾ ਕਿਉਂ? ਕਹਿੰਦਾ ਤੇਰੇ ਦਰਬਾਰ 'ਚ ਆਉਣ ਵਾਸਤੇ ਤਿੰਨ ਕੰਮ ਜ਼ਰੂਰੀ ਆ ਤੇ ਅਸੀਂ ਤਿੰਨੇ ਨਹੀਂ ਕਰਨੇ। ਬਾਦਸ਼ਾਹ ਕਹਿੰਦਾ ਕਿਹੜੇ? ਕਹਿੰਦਾ ਪਹਿਲੀ ਤੇ ਗੱਲ, ਤੇਰੇ ਦਰਬਾਰ ਵਿੱਚ ਨਿਹੱਥੇ ਆਉਣਾ ਪੈਂਦਾ ਵਾ, ਸ਼ਸਤਰ ਬਾਹਰ ਜਮ੍ਹਾਂ ਕਰਾਉਣੇ ਪੈਂਦੇ ਆ। ਇਹ ਸ਼ਸਤਰ ਸਾਡੇ ਪੀਰ ਆ, ਜੇ ਆਵਾਂਗੇ ਕਿਰਪਾਨਾਂ ਸਜਾ ਕੇ ਆਵਾਂਗੇ, ਤੀਰ ਕਮਾਨ ਲੈ ਕੇ ਆਵਾਂਗੇ, ਭੱਥੇ ਭਰ ਕੇ ਲਿਆਵਾਂਗੇ, ਸੀਸ ਉੱਤੇ ਚੱਕਰ ਸਜਾ ਕੇ ਆਵਾਂਗੇ, ਜੇ ਪਰਵਾਨਿਆਂ ਤੇ ਗੱਲ ਕਰ। ਬਾਦਸ਼ਾਹ ਕਹਿੰਦਾ ਸਿੱਖੋ ਮੈਂ ਤੁਹਾਨੂੰ ਮਿਲਣਾ ਮਿਲਣਾ, ਜਾਓ ਸ਼ਸਤਰ ਸਜਾ ਕੇ ਆ ਜਾਓ। ਦੂਜੀ ਗੱਲ, ਬਾਬਾ ਬਘੇਲ ਸਿੰਘ ਕਹਿੰਦਾ ਜਦੋਂ ਤੁਹਾਡੇ ਦਰਬਾਰ ਚ ਆਉਣਾ ਪੈਂਦਾ ਵਾ ਉਦੋਂ ਪੈਦਲ ਤੁਰ ਕੇ ਆਉਣਾ ਪੈਂਦਾ ਵਾ। ਅਸੀਂ ਅਕਾਲ ਪੁਰਖ ਪਰਮਾਤਮਾ ਦੇ ਸਜਾਏ ਸਰਦਾਰ ਆ, ਬਾਦਸ਼ਾਹ ਘੋੜਿਆਂ ਤੇ ਚੜ੍ਹ ਕੇ ਆਵਾਂਗੇ, ਜੇ ਮਨਜ਼ੂਰ ਆ ਤੇ ਗੱਲ ਕਰ, ਅਸੀਂ ਆਉਨੇ ਆ, ਆਵਾਂਗੇ ਘੋੜਿਆਂ ਤੇ ਚੜ੍ਹ ਕੇ। ਦਿੱਲੀ ਦਾ ਬਾਦਸ਼ਾਹ ਸ਼ਾਹ ਆਲਮ ਪਹਿਲੀ ਵਾਰੀ ਮੰਨਿਆ ਹਿਸਟਰੀ 'ਚ, ਕਹਿੰਦਾ ਤੁਸੀਂ ਸ਼ਸਤਰ ਸਜਾ ਕੇ ਆਓਗੇ, ਘੋੜਿਆਂ ਤੇ ਚੜ੍ਹ ਕੇ ਆਓਗੇ। ਤੇ ਤੀਜੀ ਗੱਲ ਦੱਸੋ। ਹੁਣ ਬਾਬਾ ਬਘੇਲ ਸਿੰਘ ਤੀਜੀ ਗੱਲ ਦੱਸਣ ਲੱਗਾ ਜੀ। ਉਹ ਕਹਿੰਦਾ ਬਾਦਸ਼ਾਹ ਤੇਰੇ ਦਰਬਾਰ ਦਾ ਇੱਕ ਨਿਯਮ ਆ ਕਿ ਜਿਹੜਾ ਬੰਦਾ ਤੇਰੇ ਦਰਬਾਰ ਵਿੱਚ ਆਉਂਦਾ ਵਾ ਉਹਨੂੰ ਸੱਤ ਵਾਰੀ ਝੁੱਕ ਕੇ ਐਦਾਂ ਸਲਾਮ ਕਰਨੀ ਪੈਂਦੀ, ਸੱਤ ਵਾਰ, ਸੱਤ ਵਾਰ। ਹੋਵੇਂਗਾ ਤੂੰ ਬਾਦਸ਼ਾਹ, ਸਾਨੂੰ ਪਰਵਾਹ ਕੋਈ ਨਹੀਂ, ਪਰ ਆ ਸਿਰ ਹਮੇਸ਼ਾ ਸੱਚੇ ਪਾਤਸ਼ਾਹ ਅੱਗੇ ਝੁਕਿਆ ਹੀ ਨਾ ਤੇ ਬੱਚੂ ਅਸੀਂ ਸਿਰ ਝੁਕਾਉਣਾ ਹੀ, ਤੇ ਜੇ ਸਾਡੇ ਅੱਗੇ ਉਦਾਂ ਹੀ ਕਰ ਬੈਠੋ ਕਿਤੇ ਭੁੱਲ ਭੁਲੇਖੇ, ਕਿਉਂਕਿ ਤੈਨੂੰ ਆਦਤ ਪਈ ਆ ਹਰ ਇੱਕ ਨੂੰ ਹੱਥ ਖੜਾ ਕਰਕੇ ਅਸ਼ੀਰਵਾਦ ਦੇਣ ਦੀ, ਅਸੀਂ ਝੁਕੀਏ ਨਾ ਝੁਕੀਏ, ਕਿਤੇ ਭੁਲੇਖੇ ਨਾਲ ਵੀ ਹੱਥ ਚੁੱਕ ਬੈਠੋ, ਬਾਦਸ਼ਾਹ ਗੁੱਟ ਝਾੜ ਦਿਆ, ਇੱਕ ਮਿੰਟ ਲਾਵਾਂਗੇ ਤੇਰਾ ਇਹ। ਮਨਜ਼ੂਰ ਆ ਤੇ ਗੱਲ ਕਰ। ਇਹ ਪਹਿਲੀ ਵਾਰ ਹੋਇਆ ਹਿਸਟਰੀ ਵਿੱਚ, ਦਿੱਲੀ ਸਾਹਮਣੇ ਖਲੋਤੀ ਸੀ ਤੇ ਪੰਜਾਬ ਦੀ ਲੀਡਰਸ਼ਿਪ ਸ਼ਸਤਰ ਸਜਾ ਕੇ ਘੋੜਿਆਂ ਤੇ ਚੜ੍ਹ ਕੇ ਬਿਨਾਂ ਸਜਦਾ ਕੀਤੇ ਬਾਦਸ਼ਾਹ ਦੇ ਦਰਬਾਰ ਵਿੱਚ ਗਈ ਸੀ।